BJP ਤੇ ਤਿੱਖਾ ਹਮਲਾ ਬੋਲਿਆ ਗਿਆ ਹੈ। ਦਰਅਸਲ PM ਸ਼੍ਰੀ ਅਨੰਦਪੁਰ ਸਾਹਿਬ ਨਹੀਂ ਆਏ, ਜਿਸ ਤੋਂ ਆਮ ਆਦਮੀ ਪਾਰਟੀ ਦੇ ਵੱਲੋਂ ਇਹ ਸਵਾਲ ਚੁੱਕਿਆ ਹੈ ਕਿ PM Kurukshetra ਤਾਂ ਆਏ ਨੇ ਪਰ ਸ਼੍ਰੀ ਅਨੰਦਪੁਰ ਸਾਹਿਬ ਨਹੀਂ ਆਏ। ਆਮ ਆਦਮੀ ਪਾਰਟੀ ਦੇ ਵੱਲੋਂ ਬਕਾਇਦਾ ਤੌਰ ਤੇ ਪ੍ਰੈਸ ਕਾਨਫਰੰਸ ਕੀਤੀ ਗਈ। ਅਮਨ ਅਰੋੜਾ ਦੇ ਵੱਲੋਂ ਉਹਨਾਂ ਕਿਹਾ ਕਿ ਸੱਦਾ ਦੇਣ ਦੇ ਬਾਵਜੂਦ ਪ੍ਰਧਾਨ ਮੰਤਰੀ ਸ਼੍ਰੀ ਅਨੰਦਪੁਰ ਸਾਹਿਬ ਨਤਮਸਤਕ ਹੋਣ ਲਈ ਨਹੀਂ ਆਏ। ਆਪ ਨੇ ਕਿਹਾ ਕਿ BJP ਦੇ ਦਿਲ ਦੇ ਵਿੱਚ ਪੰਜਾਬ ਪ੍ਰਤੀ ਨਫ਼ਰਤ ਭਰੀ ਹੋਈ ਹੈ। ਉਹਨਾਂ ਇਹ ਵੀ ਕਿਹਾ ਕਿ ਜੇ ਗੁਰੂ ਸਾਹਿਬ ਦੀ ਸ਼ਹਾਦਤ ਨਾ ਹੁੰਦੀ ਤਾਂ ਅੱਜ ਵਾਲਾ ਹਿੰਦੁਸਤਾਨ ਨਹੀਂ ਹੋਣਾ ਸੀ। ਇਨਸਾਨੀਅਤ ਲਈ guru tegh bahadur ਜੀ ਦਾ ਬਲੀਦਾਨ ਬਹੁਤ ਵੱਡਾ ਹੈ ਅਤੇ PM ਦਾ ਨਾ ਆਉਣਾ ਗੁਰੂ ਸਾਹਿਬ ਕੋਲ ਆਏ ਕਸ਼ਮੀਰੀ ਪੰਡਤਾਂ ਦਾ ਵੀ ਅਪਮਾਨ ਹੈ। ਆਮ ਆਦਮੀ ਪਾਰਟੀ ਨੇ ਕਿਹਾ ਕਿ ਅਸੀਂ ਸਿਆਸਤ ਤੋਂ ਉੱਤੇ ਉੱਠ ਕੇ ਸ਼ਹੀਦੀ ਸ਼ਤਾਬਦੀ ਸਮਾਗਮ ਕਰਵਾਏ, ਪਰ BJP ਨੇ ਹਲਕੇ ਦਰਜੇ ਦੀ ਸਿਆਸਤ ਅਤੇ ਘਟੀਆ ਸੋਚ ਵਿਖਾਈ ਹੈ। ਤਾਂ ਦੱਸ ਦਈਏ ਕਿ PM Modi Kurukshetra ਪਹੁੰਚੇ ਸੀ, ਰਾਜ ਪੱਧਰੀ ਸਮਾਗਮ ਸੀ ਹਰਿਆਣਾ ਦਾ, ਪਰ ਸ਼੍ਰੀ ਅਨੰਦਪੁਰ ਸਾਹਿਬ ਨਹੀਂ ਆਏ, ਜਿਸ ਤੇ ਆਮ ਆਦਮੀ ਪਾਰਟੀ ਵੱਲੋਂ ਸਵਾਲ ਚੁੱਕੇ ਗਏ। ਆਮ ਆਦਮੀ ਪਾਰਟੀ ਵੱਲੋਂ ਕਿਹਾ ਗਿਆ ਕਿ PM Anandpur Sahib ਨਹੀਂ ਆਏ, ਜਿਸ ਕਰਕੇ ਇਹ ਘਟੀਆ ਸਿਆਸਤ ਹੈ, ਹਲਕੇ ਦਰਜੇ ਦੀ ਸਿਆਸਤ ਹੈ।
ਬਾਵਜੂਦ ਵੀ ਇਹਨਾਂ ਵਿੱਚੋਂ ਕੋਈ, ਖਾਸ ਤੌਰ ਤੇ ਪ੍ਰਧਾਨ ਮੰਤਰੀ ਸਾਹਿਬ, ਉਹ ਕੱਲ Kurukshetra ਤਾਂ ਆਏ ਤੇ Kurukshetra ਤੋਂ ਮਹਿਜ਼ 12 ਕੇ 15 ਮਿੰਟ ਦੀ ਫਲਾਈਟ ਹੋਏਗੀ ਸ਼੍ਰੀ ਅਨੰਦਪੁਰ ਸਾਹਿਬ ਦੀ, ਪਰ ਉੱਥੇ ਨਤਮਸਤਕ ਹੋਣ ਦੇ ਲਈ ਨਹੀਂ ਆਏ। ਮੈਂ ਸਮਝਦਾ ਕਿ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਪ੍ਰਧਾਨ ਮੰਤਰੀ ਸਾਹਿਬ, ਉਹਨਾਂ ਦੀ ਸਮੁੱਚੀ ਲੀਡਰਸ਼ਿਪ, ਉਹਨਾਂ ਦੇ ਸਾਰੇ ਦੇ ਸਾਰੇ ਕੇਂਦਰ ਦੇ ਵਜ਼ੀਰ, ਉਹਨਾਂ ਦੇ ਸਾਰੇ ਮੁੱਖ ਮੰਤਰੀ, ਕਿ ਇਨਵੀਟੇਸ਼ਨ ਹੋਣ ਦੇ ਬਾਵਜੂਦ ਕਿ ਜੀ ਹੋਰ ਕੋਈ ਗੱਲ ਨਹੀਂ ਕਰਨੀ। ਪ੍ਰਧਾਨ ਮੰਤਰੀ ਮੋਦੀ ਸਾਹਿਬ ਦੇਸ਼ ਨਹੀਂ ਵਿਸ਼ਵ ਗੁਰੂ ਤਾਂ ਬਣਦੇ ਨੇ। ਇਹਨਾਂ ਦੀ ਪਾਰਟੀ ਹੈ ਜਿਹੜੀ BJP, ਉਹ PM ਸਾਹਿਬ ਨੂੰ ਵਿਸ਼ਵ ਗੁਰੂ ਦਾ ਐਲਾਨਣ ਦੇ ਵਿੱਚ ਤੇ ਥਾਪਣ ਦੇ ਵਿੱਚ ਤੇ ਪ੍ਰੋਜੈਕਟ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡਦੇ, ਪਰ ਐਕਚੁਅਲ ਦੇ ਵਿੱਚ ਜਿਹੜੇ ਵਿਸ਼ਵ ਦੇ ਗੁਰੂ ਸੀਗੇ ਸ੍ਰੀ guru tegh bahadur sahib, ਉਹਨਾਂ ਨੂੰ ਇਹ ਨਮਨ ਕਰਨ ਦੇ ਲਈ ਵੀ ਨਹੀਂ ਪਹੁੰਚੇ ਹੈਗੇ। ਇਸ ਚੀਜ਼ ਤੋਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ, ਜੇ ਕਿਸੇ ਨੂੰ ਵਹਿਮ ਭਰਮ ਪਹਿਲਾਂ ਸੀ ਉਹ ਦੂਰ ਹੋ ਗਿਆ ਹੋਊਗਾ, ਕਿ ਕਿੰਨੀ ਕੁ ਨਫ਼ਰਤ ਇਹਨਾਂ ਲੋਕਾਂ ਦੇ ਦਿਲਾਂ ਦੇ ਵਿੱਚ, ਮਨਾਂ ਦੇ ਵਿੱਚ ਪੰਜਾਬ, ਪੰਜਾਬੀਅਤ ਔਰ ਸਿੱਖ ਕੌਮ ਦੇ ਪ੍ਰਤੀ ਇਹ ਭਰੀ ਹੋਈ ਹੈ। ਇਹ
आपके पास तो मेरे ख्याल से मंगल और बुध ग्रह का भी जो राष्ट्रपति है, सर्वोच्च नेता है, जो बिना MP MLA कुछ भी होए 35 गाड़ियों के ट्रैवल केड में घूमता है, इतनी बड़ी सेलिब्रिटी है साहब आपके पास तो।
तो दुनिया का सबसे बड़ा अच्छा नेता होने के बाद भी आपको मोदी जी जैसे नेता को वहां बुलाने की क्या आवश्यकता पड़ गई? आप तो 35-35 गाड़ियां उसके लिए घूम छोड़ते हैं। उस सीएम के बगल में एक कैंप ऑफिस की जगह है, उसको भी तैयार करवा रहे हैं। दो और कोठियां भी हैं 39 सेक्टर में, 39 में सॉरी। तो इतनी बड़ी फहरिस्त होने के बावजूद आपको एक उस व्यक्ति की जरूरत पड़ गई जिसको मारने की, जिसको मरवाने के ये नारे आपने।